ਆ ਹੈਗਾ ਟੂ ਪੀਸ ਕੋਟ ਪੈਂਟ। ਬਾਜ਼ਾਰ 'ਚ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਖਾਸ ਗੱਲ ਕੀ ਆ, ਅਸੀਂ ਸਿਲਾਈ ਕਰਕੇ ਦਵਾਂਗੇ। ਤੁਸੀਂ ਲੈਣੀਆਂ ਹੈਗੀਆਂ ਬਲੇਜ਼ਰ, ਬਲੇਜ਼ਰ ਵੀ ਸਾਡੇ ਕੋਲ ਟੌਪ ਦੇ ਰੰਗ ਹੈਗੇ ਆ, ਚੈੱਕ ਦੇ ਵਿੱਚ ਹੈਗੀਆਂ, ਲਾਈਨਿੰਗ ਦੇ ਵਿੱਚ ਹੈਗੀਆਂ, ਪ੍ਰਿੰਟ ਹੈਗੀਆਂ, ਪਲੇਨ ਹੈਗੀਆਂ। ਬਲੇਜ਼ਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਇੱਥੇ ਵੈਰਾਈਟੀ ਆ ਚੁੱਕੀ ਆ। ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਜੇਬਾਂ ਜਿੰਨੀਆਂ ਮਰਜ਼ੀ ਲਵਾ ਲਓ। ਜਿਹੜਾ ਤੁਸੀਂ ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਲੈਂਦੇ ਹੋ ਪੰਦਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਦਵਾਂਗੇ ਸਿਲਾਈ ਕਰਕੇ। ਆ ਹੁਣ ਅਠਾਰਾਂ ਹਜ਼ਾਰ ਨਹੀਂ ਲੈਣਾ ਇਹਦਾ, ਸਤਾਰਾਂ ਹਜ਼ਾਰ ਨਹੀਂ ਲੈਣਾ, ਸਿਰਫ ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਤਿਆਰ ਕਰਕੇ ਦਵਾਂਗੇ ਸਿਲਾਈ ਕਰਕੇ। ਕੋਈ ਮੰਗਦਾ ਅਠਾਰਾਂ ਸੌ ਰੁਪਈਆ ਕੁੜਤੇ ਪਜਾਮੇ ਦੇ ਇਕੱਲੇ ਕੱਪੜੇ ਦਾ ਰੇਟ, ਕੋਈ ਮੰਗਦਾ ਦੋ ਹਜ਼ਾਰ, ਕੋਈ ਮੰਗਦਾ ਸਤਾਰਾਂ ਸੌ। ਸਾਡੇ ਕੋਲ ਆ ਜਾਓ, ਸਿਰਫ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਅਸੀਂ ਸ਼ੁਰੂ ਕਰ ਦਿੰਨੇ ਆ। ਜਿਹੜਾ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਕੁੜਤਾ ਪਜਾਮਾ ਦੁਬਈ ਵਾਲਾ ਮਿਲਦਾ, ਇੱਥੋਂ ਗਿਆਰਾਂ ਸੌ ਵੀਹ ਰੁਪਏ 'ਚ ਲੈ ਜਾਓ। ਇਸ ਤੋਂ ਇਲਾਵਾ ਦੇਖੋ ਬ੍ਰਾਂਡ ਸਾਡੇ ਕੋਲ C R M, Raymond, S R, S G S, ਮਤਲਬ ਇਟਾਲੀਅਨ ਮੁਫਤ ਨਾਲ ਬਹੁਤ ਸਾਰੇ ਬ੍ਰਾਂਡ ਦੇ ਸਾਡੇ ਕੋਲ ਕੱਪੜੇ ਆ। ਸੱਤ ਸੌ, ਗਿਆਰਾਂ ਸੌ ਵੀਹ ਆ, ਤੁਸੀਂ ਚੌਦਾਂ ਸੌ ਦਾ ਆ, ਅਠਾਰਾਂ ਸੌ ਦਾ ਆ, ਪੱਚੀ ਸੌ ਦਾ। ਤੁਸੀਂ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਜਾਗੋ ਤੇ ਪਾਉਣੇ ਆ, ਨਾਈਟ ਪਾਰਟੀ ਤੇ ਪਾਉਣੇ ਆ, ਤੁਸੀਂ ਥੀਮ ਬਣਾਉਣਾ। ਆਹ ਦੇਖੋ ਜੀ, ਇਹਦੇ ਵਿੱਚ ਕੁਆਲਿਟੀ ਬਹੁਤ ਸੁਪਰ ਹੈਗੀ ਆ। ਇਹਦੇ ਨਾਲ ਦੀ ਤੁਸੀਂ ਬਾਸਕਟਾਂ ਹੀ ਬਣਾ ਸਕਦੇ ਆ। ਲਓ ਵੀ ਹੁਣ ਪੰਜਾਬ ਦੇ ਮੁੰਡਿਆਂ ਨੂੰ ਵਿਆਹਾਂ ਸ਼ਾਦੀਆਂ ਜਾਗੋ ਪਾਰਟੀਆਂ ਦੇ ਪ੍ਰੋਗਰਾਮ ਵਿੱਚ ਟੋਰਾ ਕੱਢ ਕੇ ਭੇਜਾਂਗੇ। ਜਿਹੜੀਆਂ ਤੁਹਾਡੇ ਮਨਾਂ ਦੇ ਟੈਨਸ਼ਨਾਂ ਸੀ ਵੀ ਭਾਈ ਕੋਟ ਪੈਂਟ ਕਿੱਥੋਂ ਲੈ ਕੇ ਆਵਾਂਗੇ, ਕੁੜਤੇ ਪਜਾਮੇ ਕਿੱਥੋਂ ਲੈ ਕੇ ਆਵਾਂਗੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰਾਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਤਾਂ ਦੁਕਾਨਦਾਰ ਲੁੱਟਦੇ ਬਹੁਤ ਆ, ਰੇਟ ਬਹੁਤ ਹੈਗੇ ਆ। ਤੇ ਅੱਜ ਤੁਹਾਡੀ ਟੈਨਸ਼ਨ ਹੈ ਨਾ ਜੜ ਤੋਂ ਖਤਮ ਕਰ ਦਿਆਂਗੇ। ਆ ਚੈੱਕ ਕਰ ਲਓ ਜੀ, ਆ ਹੈਗਾ ਟੂ ਪੀਸ ਕੋਟ ਪੈਂਟ। ਬਾਜ਼ਾਰ 'ਚ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਖਾਸ ਗੱਲ ਕੀ ਆ, ਅਸੀਂ ਸਿਲਾਈ ਕਰਕੇ ਦਵਾਂਗੇ, ਕੱਲਾ ਕੱਪੜਾ ਨਹੀਂ, ਸਿਲਾਈ ਕਰਕੇ ਤੁਹਾਡੇ ਨਾਪ ਦਾ ਦਵਾਂਗੇ। ਆਹ ਦੇਖੋ, ਚਾਹੇ ਤੁਸੀਂ ਡੀਐਸਪੀ ਹੋ, ਤੁਸੀਂ ਐਸਐਸਪੀ ਹੋ, ਤੁਸੀਂ ਐਸਡੀਐਮ ਹੋ, ਚਾਹੇ ਤੁਸੀਂ ਹੈਗੇ ਡੀਸੀ ਸਾਹਿਬ, ਚਾਹੇ ਤੁਸੀਂ ਕੋਈ ਵੀ ਸਾਡੇ ਅਫਸਰ ਸਾਹਿਬਾਨ ਹੋ, ਤੁਸੀਂ ਲੈਣੀਆਂ ਹੈਗੀਆਂ ਬਲੇਜ਼ਰ। ਬਲੇਜ਼ਰ ਵੀ ਸਾਡੇ ਕੋਲ ਟੌਪ ਦੇ ਰੰਗ ਹੈਗੇ ਆ, ਚੈੱਕ ਦੇ ਵਿੱਚ ਹੈਗੀਆਂ, ਲਾਈਨਿੰਗ ਦੇ ਵਿੱਚ ਹੈਗੀਆਂ, ਪ੍ਰਿੰਟ ਹੈਗੀਆਂ, ਪਲੇਨ ਹੈਗੀਆਂ। ਬਲੇਜ਼ਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਇੱਥੇ ਵੈਰਾਈਟੀ ਆ ਚੁੱਕੀ ਆ। ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਜੇਬਾਂ ਜਿੰਨੀਆਂ ਮਰਜ਼ੀ ਲਵਾ ਲਓ। ਜਿਹੜਾ ਤੁਸੀਂ ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਲੈਂਦੇ ਹੋ ਪੰਦਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਦਵਾਂਗੇ ਸਿਲਾਈ ਕਰਕੇ। ਆ ਹੁਣ ਅਠਾਰਾਂ ਹਜ਼ਾਰ ਨਹੀਂ ਲੈਣਾ ਇਹਦਾ, ਸਤਾਰਾਂ ਹਜ਼ਾਰ ਨਹੀਂ ਲੈਣਾ, ਸਿਰਫ ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਤਿਆਰ ਕਰਕੇ ਦਵਾਂਗੇ ਸਿਲਾਈ ਕਰਕੇ। ਕੋਈ ਮੰਗਦਾ ਅਠਾਰਾਂ ਸੌ ਰੁਪਈਆ ਕੁੜਤੇ ਪਜਾਮੇ ਦੇ ਇਕੱਲੇ ਕੱਪੜੇ ਦਾ ਰੇਟ, ਕੋਈ ਮੰਗਦਾ ਦੋ ਹਜ਼ਾਰ, ਕੋਈ ਮੰਗਦਾ ਸਤਾਰਾਂ ਸੌ। ਸਾਡੇ ਕੋਲ ਆ ਜਾਓ, ਸਿਰਫ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਅਸੀਂ ਸ਼ੁਰੂ ਕਰ ਦਿੰਨੇ ਆ। ਸੱਤ ਸੌ ਰੁਪਏ ਤੋਂ ਕੁੜਤੇ ਪਜਾਮੇ ਦਾ ਕੱਪੜਾ ਸ਼ੁਰੂ, ਜੋ ਕੋਈ ਨਹੀਂ ਦਿੰਦਾ। ਜੇ ਆਪਾਂ ਰੰਗ ਦੇਖ ਲਈਏ, ਵਾਈਟ, ਬਲੈਕ, ਕਲਰਫੁਲ, ਜਿਹੜੇ ਮਰਜ਼ੀ ਲੈ ਜਾਓ। ਬਾਈ ਜੀ ਕਹਿੰਦੇ ਕੁੜਤੇ ਪਜਾਮੇ ਦੇ ਰੇਟਾਂ ਦੇ ਰਿਕਾਰਡ ਤੋੜ ਤੇ ਤੁਸੀਂ।
ਬਿਲਕੁਲ ਸਰ, ਕੁੜਤੇ ਪਜਾਮੇ ਦੇ ਰੇਟਾਂ ਦੇ ਰਿਕਾਰਡ ਟੁੱਟਣੇ ਹੀ ਟੁੱਟਣੇ ਸੀ, ਕਿਉਂਕਿ ਜਿਹੜਾ ਬਾਜ਼ਾਰਾਂ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਦਾ ਕੁੜਤਾ ਪਜਾਮਾ ਮਿਲ ਰਿਹਾ, ਅਸੀਂ ਤੁਹਾਨੂੰ ਦੇ ਰਹੇ ਹਾਂ ਸੱਤ ਸੌ ਰੁਪਏ ਦੇ ਵਿੱਚ। ਸੱਤ ਸੌ ਰੁਪਈਆ ਭਾਜੀ, ਸੱਤ ਸੌ ਰੁਪਈਆ।
ਲਓ ਜੀ, ਰੱਖੜੀ ਦੇ ਉੱਤੇ ਬਹੁਤ ਵੱਡਾ ਸੇਲ ਮੇਲਾ ਲੱਗ ਚੁੱਕਾ ਆ। ਅਸੀਂ ਸਿਲਾਈ ਦੇ ਭਾਅ ਤੇ ਕੱਪੜਾ ਦੇ ਰਹੇ ਆ ਸੱਤ ਸੌ ਦੇ ਵਿੱਚ। ਆਹ ਦੱਸੋ ਬਾਈ ਜੀ, ਦੁਬਈ ਦਾ ਕੁੜਤਾ ਪਜਾਮਾ ਆ, ਸ਼ੇਖ ਪਾਉਂਦੇ ਆ। ਆਮ ਦੁਕਾਨਾਂ ਤੇ ਜਾਂਦੇ ਆ, ਬਾਜ਼ਾਰਾਂ ਤੇ ਜਾਂਦੇ ਆ, ਸਮੈਲ ਬੜੀ ਸੋਹਣੀ ਆਉਂਦੀ ਆ, ਪਰਫਿਊਮ ਵਾਲਾ ਕੁੜਤਾ ਪਜਾਮਾ। ਇਹ ਕੋਈ ਪੈਂਤੀ ਸੌ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ। ਦੁਬਈ ਵਾਲੇ ਕੁੜਤੇ ਪਜਾਮੇ ਦਾ ਰੇਟ ਵੀ ਦੱਸ ਦਿਓ।
ਭਾਜੀ, ਦੁਬਈ ਵਾਲਾ ਕੁੜਤੇ ਪਜਾਮੇ ਦਾ ਰੇਟ ਤੁਹਾਨੂੰ ਦੱਸਾਂਗੇ। ਇਹ ਹੈਗਾ ਨਾਲ ਪਰਫਿਊਮ, ਇਹਦੇ ਨਾਲ ਜਦੋਂ ਤੁਸੀਂ ਪਾ ਲਓਗੇ ਬਹੁਤ ਖੁਸ਼ਬੂ ਦੇ, ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲੇਗਾ ਦੁਬਈ ਵਾਲਾ। ਪਹਿਲੀ ਗੱਲ ਤੇ ਇਹ ਚੀਜ਼ ਤੁਹਾਨੂੰ ਬਾਜ਼ਾਰ 'ਚ ਮਿਲਣੀ, ਸਾਡੀ ਆਪਣੀ ਮੈਨੂਫੈਕਚਰਿੰਗ ਹੈਗੀ ਏ। ਇਹ ਹੈਗਾ ਜੇ ਗਿਆਰਾਂ ਸੌ ਤੇ ਵੀਹ ਰੁਪਏ ਦਾ, ਗਿਆਰਾਂ ਸੌ ਵੀਹ ਰੁਪਏ ਦਾ।
ਲਓ, ਜਿਹੜਾ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਕੁੜਤਾ ਪਜਾਮਾ ਦੁਬਈ ਵਾਲਾ ਮਿਲਦਾ, ਇੱਥੋਂ ਗਿਆਰਾਂ ਸੌ ਵੀਹ ਰੁਪਏ ਚ ਲੈ ਜਾਓ। ਇਸ ਤੋਂ ਇਲਾਵਾ ਦੇਖੋ ਬ੍ਰਾਂਡ ਸਾਡੇ ਕੋਲ C R M, Raymond, S R, S G S, ਮਤਲਬ ਇਟਾਲੀਅਨ ਮੁਫਤ ਨਾਲ ਬਹੁਤ ਸਾਰੇ ਬ੍ਰਾਂਡ ਦੇ ਸਾਡੇ ਕੋਲ ਕੱਪੜੇ ਆ। ਸੱਤ ਸੌ, ਗਿਆਰਾਂ ਸੌ ਵੀਹ, ਆ ਤੁਸੀਂ ਚੌਦਾਂ ਸੌ ਦਾ, ਆ ਅਠਾਰਾਂ ਸੌ ਦਾ, ਆ ਪੱਚੀ ਸੌ ਦਾ। ਇੱਧਰ ਸ਼ੇਡ ਦੇਖੋ ਤੁਸੀਂ, ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ, ਐਮਐਲਏ, ਐਮਪੀ, ਹਰ ਇੱਕ ਤਰ੍ਹਾਂ ਦਾ ਕੱਪੜਾ, ਭਾਵੇਂ ਪੰਜ, ਛੇ, ਸੱਤ ਹਜ਼ਾਰ ਤੱਕ ਦਾ ਕੁੜਤਾ ਪਜਾਮਾ ਵੀ ਲੈਣਾ, ਉਹ ਵੀ ਤੁਹਾਨੂੰ ਅਸੀਂ ਦੇ ਦਾਂਗੇ। ਬਾਈ ਜੀ ਬਲੈਕ ਦੇ ਵਿੱਚ ਵੀ ਹੈਗਾ ਆ।
ਬਿਲਕੁਲ ਸਰ, ਬਲੈਕ ਦੇ ਵਿੱਚ ਵੀ ਹੈਗਾ, ਰੰਗਦਾਰ ਚ ਜਿਸ ਤਰ੍ਹਾਂ ਦਾ ਮਰਜ਼ੀ ਲੈ ਜਾਓ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਏ ਇਹਦੇ ਬਲੈਕ ਦੇ ਵਿੱਚ, ਕੋਈ ਜੈਡ ਬਲੈਕ, ਕੋਈ ਦੂਸਰਾ ਬਲੈਕ ਦੇ ਵਿੱਚ ਵੀ ਕਿੰਨੀਆਂ ਸ਼ੇਡਾਂ ਤੁਹਾਡੇ ਕੋਲ ਮਿਲਣਗੀਆਂ। ਆਮ ਦੁਕਾਨ ਤੇ ਇੰਨੀਆਂ ਸ਼ੇਡਾਂ ਨਹੀਂ ਤੁਹਾਨੂੰ ਮਿਲਣਾ, ਇੱਕ ਜਾਂ ਦੋ ਥਾਨ ਹੁੰਦੇ, ਸਾਡੇ ਕੋਲ ਵੀਹ ਵੀਹ ਪੰਜਾਹ ਪੰਜਾਹ ਥਾਨ ਨੇ, ਹਰ ਤਰ੍ਹਾਂ ਦੇ ਤੁਹਾਨੂੰ ਬਲੈਕ ਦੇ ਹੈ, ਰੰਗਦਾਰ ਦੇ ਵਿੱਚ ਵੀ ਬਹੁਤ।
ਦੇਖੋ, ਭਾਵੇਂ ਤੁਸੀਂ ਆਲ ਓਵਰ ਬਣਾ ਲਓ ਕਲਰ ਕੁੜਤੇ ਪਜਾਮੇ, ਚਾਹੇ ਤੁਸੀਂ ਇਹ ਨਾ ਮੈਚਿੰਗ ਕਰ ਲਓ ਵਾਈਟ ਕੁੜਤੇ ਪਜਾਮੇ ਦੀ, ਜਾਂ ਜੋ ਜਿਹੜਾ ਰੰਗ ਤੁਸੀਂ ਲੈਣਾ, ਮਤਲਬ ਕਲਰਫੁੱਲ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਸਾਨੂੰ ਰੰਗ ਮਿਲ ਜਾਣੇ ਆ। ਸੱਤ ਸੌ ਰੁਪਏ ਤੋਂ ਇਹ ਵੀ ਸ਼ੁਰੂ ਆ। ਇਹਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਦੇਖੋ, ਰੰਗ ਦੇਖ ਲਓ ਕਿੰਨੇ ਆ, ਜਿਹੜਾ ਤੁਹਾਡੇ ਮਨ ਨੂੰ ਪਸੰਦ ਆ ਉਹ ਰੰਗ ਅਸੀਂ ਦੇ ਦੇਣਾ। ਸ਼ਰਟਾਂ ਦੀ ਗੱਲ ਕਰਦੇ ਆ, ਸਾਡੇ ਕੋਲ ਪ੍ਰਿੰਟ ਸ਼ਰਟਾਂ ਦੇਖੋ ਕਿੰਨੀਆਂ ਸੋਹਣੀਆਂ। ਸਾਡੇ ਕੋਲ ਚੈੱਕ ਦੇ ਵਿੱਚ, ਲਾਈਨਿੰਗ ਦੇ ਵਿੱਚ, ਚਾਹੇ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀ, ਚਾਹੇ ਤੁਸੀਂ ਫਾਰਮਲ ਦੇ ਨਾਲ ਪਾਉਣੀ। ਵੱਡੀ ਗੱਲ ਪਤਾ ਕੀ ਆ, ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਬਾਈ ਇੱਕ ਗੱਲ ਤਾਂ ਕਲੀਅਰ ਕਰੋ, ਜਿਹੜੇ ਮਰਜ਼ੀ ਟੇਲਰ ਕੋਲ ਚਲ ਜਾਓ, ਟੂ ਪੀਸ ਕੋਟ ਪੈਂਟ ਦੀ ਸਮਾਈ ਇਕੱਲੀ ਚਾਰ ਹਜ਼ਾਰ ਪੰਤਾਲੀ ਸੌ ਆ। ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ ਚ ਕੋਟ ਪੈਂਟ ਸੀਤਾ ਸਲਾਇਆ ਲੈ ਜਾਓ, ਕੱਪੜਾ ਵੀ ਤੁਸੀਂ ਕਹਿੰਦੇ ਨਾਲ ਦੇਵਾਂਗੇ। ਉਹ ਰੰਗ ਰੁੰਗ ਹੈਗੇ ਇਹਦੇ ਵਿੱਚ, ਕੁਆਲਿਟੀ ਹੈਗੀ ਕੱਪੜੇ ਦੀ।
ਭਾਜੀ ਬਿਲਕੁਲ ਉਨੱਤੀ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਟੂ ਪੀਸ ਕੋਟ ਪੈਂਟ ਅਸੀਂ ਬਣਾ, ਜਿੱਥੇ ਬਾਜ਼ਾਰਾਂ 'ਚ ਪੰਤਾਲੀ ਸੌ ਪੰਜ ਹਜ਼ਾਰ ਰੁਪਇਆ ਸਿਲਾਈ ਲੈ ਰਹੇ, ਅਸੀਂ ਉਨੱਤੀ ਸੌ ਪਚਾਨਵੇਂ ਦੇ ਇਹਦੇ ਵਿੱਚ ਤੁਹਾਨੂੰ ਥ੍ਰੀ ਪੀਸ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਦਵਾਂਗੇ, ਸੈਂਤੀ ਸੌ ਸੱਠ ਦੇ।
ਬਾਈ ਜੀ ਕੁਆਲਿਟੀ ਹੈਗੀ ਇਹਦੀ, ਖਿੱਚ ਕੇ ਦੇਖ, ਆਹ ਦੇਖ ਲਓ, ਚੈੱਕ ਕਰ ਲਓ, ਆਹ ਲਓ, ਜਿੱਦਾਂ ਮਰਜ਼ੀ ਆਹ ਲਓ।
ਭਾਜੀ ਕੁਆਲਿਟੀ ਤੁਸੀਂ ਆਪ ਚੈੱਕ ਕਰੋ, ਕਰੋ ਆ ਲਓ ਵੀਰ ਜੀ, ਆ ਲਓ, ਜਿਸ ਤਰ੍ਹਾਂ ਉਹ ਭਾਜੀ ਜਿਸ ਤਰ੍ਹਾਂ ਮਰਜ਼ੀ ਜੋਰ ਟਰੱਕ ਦੇ ਨਾਲ ਬੰਦ ਹੋ, ਇਹ ਨਹੀਂ ਪਟਣਾ, ਇਹ ਨਹੀਂ ਪਟਣਾ।
ਆਹ ਦੇਖੋ ਜੀ ਉਨੱਤੀ ਸੌ ਪਚਾਨਵੇਂ ਵਾਲਾ ਕੋਟ ਪੈਂਟ, ਆਹ ਲਓ। ਕੱਪੜੇ ਦੀ ਕੁਆਲਿਟੀ ਬਹੁਤ ਆ, ਰੰਗ ਬਹੁਤ ਆ। ਇਹ ਜਿਹੜਾ ਵਹਿਮ ਸੀ ਵਹਿਮ ਕੱਢਤਾ। ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਕੱਲੀ ਸਿਲਾਈ ਆ ਬਾਜ਼ਾਰ 'ਚ, ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦੇਵਾਂਗੇ, ਥ੍ਰੀ ਪੀਸ ਸੈਂਤੀ ਸੌ ਸੱਠ ਹੀ ਦੇਵਾਂਗੇ। ਜੇ ਕੋਈ ਵੀਰ ਸਾਡਾ ਕਹਿੰਦਾ ਮੈਨੂੰ ਲਗਜ਼ਰੀ ਇਦੋਂ ਹੋਰ ਹੈਵੀ ਪ੍ਰਾਈਸ ਚਾਹੀਦਾ, ਉਹ ਹੈਗੇ ਆ।
ਪਰ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ, ਜਿਸ ਤਰ੍ਹਾਂ ਸਰ ਜੀ ਕੋਈ ਲਗਜ਼ਰੀ ਦੇ ਵਿੱਚ ਬਣਾਉਣੇ ਆ, ਕੋਈ ਕਿਸ ਤਰ੍ਹਾਂ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ। ਕਿਸੇ ਨੇ ਚੈੱਕ 'ਚ ਬਣਾਉਣੇ ਨੇ, ਕਿਸੇ ਨੇ ਦੂਸਰਾ ਬਣਾਉਣਾ ਵਾ, ਹਰ ਤਰ੍ਹਾਂ ਦਾ ਕੋਟ ਪੈਂਟ ਤੁਹਾਨੂੰ ਲਾਈਟ ਡਾਰਕ ਜਿਸ ਤਰ੍ਹਾਂ ਮਰਜ਼ੀ ਬਣਾ ਲਓ, ਹਰ ਤਰ੍ਹਾਂ। ਵੇਖੋ ਰੰਗ ਦੇ ਵਿੱਚ ਵੀ ਕੋਈ ਕਮੀ ਨਹੀਂ ਜੇ। ਇਹਦੇ ਵਿੱਚ ਇੱਕ ਹੋਰ ਚੀਜ਼, ਸ਼ੇਰਵਾਨੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਆਈਆਂ, ਕਰੋ ਚੈੱਕ।
ਦੇਖੋ ਰੰਗ ਰੰਗ ਲਾਈਟ ਵੀ ਹੈਗੇ ਆ, ਡਾਰਕ ਵੀ ਹੈਗੇ ਆ, ਕਢਾਈਆਂ ਵਾਲੀਆਂ ਹੈਗੀਆਂ। ਇਹ ਕੋਈ ਪੰਦਰਾਂ ਸਤਾਰਾਂ ਅਠਾਰਾਂ ਹਜ਼ਾਰ ਤੋਂ ਸ਼ੁਰੂ ਨਹੀਂ ਕਰਨੀ, ਸਾਡੇ ਕੋਲ ਸਿਰਫ ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਆਹ ਦੇਖੋ ਬਲੇਜ਼ਰਾਂ, ਚੈੱਕ, ਲਾਈਟ, ਡਾਰਕ, ਜਿੱਦਾਂ ਦੇ ਰੰਗ ਚਾਹੀਦੇ ਲੈ ਜਾਓ, ਬਲੇਜ਼ਰ ਸਾਡੇ ਕੋਲ ਮਿਲ ਜਾਣੇ ਆ। ਤੁਸੀਂ ਲੌਂਗ ਕੋਟ ਲੈਣੇ ਆ, ਲੌਂਗ ਕੋਟ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਤੁਸੀਂ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਜਾਗੋ ਤੇ ਪਾਉਣੇ ਆ, ਨਾਈਟ ਪਾਰਟੀ ਤੇ ਪਾਉਣੇ ਆ, ਤੁਸੀਂ ਥੀਮ ਬਣਾਉਣਾ। ਆਹ ਦੇਖੋ ਜੀ, ਇਹਦੇ ਵਿੱਚ ਕੁਆਲਿਟੀ ਬਹੁਤ ਸੁਪਰ ਹੈਗੀ ਆ। ਇਹਦੇ ਨਾਲ ਦੀ ਤੁਸੀਂ ਬਾਸਕਟਾਂ ਹੀ ਬਣਾ ਸਕਦੇ ਆ। ਮਤਲਬ ਹਰ ਪੱਖੋਂ ਤੁਹਾਡੇ ਬਹੁਤ ਸਾਰੇ ਫਾਇਦੇ ਹੋ ਰਹੇ ਆ, ਰੇਟ ਘੱਟ, ਕੁਆਲਿਟੀ ਵਧੀਆ ਤੁਹਾਨੂੰ ਅਸੀਂ ਦੇ ਰਹੇ ਆ। ਚਲੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਖੁਸ਼ਖਬਰੀ ਆ। ਇਹ Matu Shree Dastar ਆ, ਅਸਲ ਰੰਗ ਸਰਦਾਰੀ ਦੇ ਆ, ਜੋ ਪੰਜਾਬ ਦਾ ਨਹੀਂ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਵਿੱਚ ਰੰਗ ਆ। ਤੁਸੀਂ ਰੂਬੀਆ ਲੈ ਜਾਓ ਚਾਹੇ ਫੁੱਲਵੈਲ ਲੈ ਜਾਓ, ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਝਿੱਕ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾ ਸਕਦੇ ਆ। ਤੁਸੀਂ ਆਪਣੀਆਂ ਸ਼ਰਟਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। ਤੁਸੀਂ ਆਪਣੇ ਕੋਟ ਪੈਂਟ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। ਸਾਡੇ ਕੋਲ ਪੰਜਾਬ ਪੁਲਿਸ ਦੀ ਯੂਨੀਫਾਰਮ ਦੇ ਲਈ ਖਾਕੀ ਰੰਗ ਦੇ ਵਿੱਚ ਬਹੁਤ ਸਾਰੇ ਸ਼ੇਡ ਆ। ਸਾਡੇ ਕੋਲ ਮਿਲਟਰੀ ਸ਼ੇਡ, ਜਿਹੜੇ ਸਾਡੀ ਫੌਜ ਬਾਰਡਰਾਂ ਤੇ ਰਾਖੀ ਕਰਦੀ, ਉਹਨੇ ਉਹਨਾਂ ਦੀ ਯੂਨੀਫਾਰਮ ਦੇ ਨਾਲ ਮੈਚਿੰਗ ਕਰਕੇ ਵੀ ਸਾਡੇ ਕੋਲ ਬਹੁਤ ਸਾਰੇ ਰੰਗ ਆ। ਆਹ ਦੇਖੋ, ਬਹੁਤ ਸਾਰੀਆਂ ਸਾਡੇ ਕੋਲ ਵੈਰਾਈਟੀਆਂ ਹੈਗੀਆਂ। ਖਾਕੀ ਰੰਗ ਦੇ ਵਿੱਚ ਆ, ਸ਼ੇਡ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਮਿਲ ਜਾਣੇ ਆ। ਬਾਈ ਜੀ, ਸੂਟ ਤਾਂ ਮਹਿੰਗੇ ਮਹਿੰਗੇ ਤੁਸੀਂ ਦਿੰਦੇ ਹੋ, ਥੱਲੇ ਲਾਈਨਿੰਗ ਦਾ ਕੱਪੜਾ ਲਾਉਣ ਵਾਲਾ ਹੈਗਾ ਆਪਣੇ ਕੋਲ?
ਬਿਲਕੁਲ ਸਰ, ਜਿਹੜੇ ਲਾਈਨਿੰਗ ਦਾ ਕੱਪੜਾ ਅਸੀਂ ਤੁਹਾਨੂੰ ਟੌਪ ਤੋਂ ਵਧੀਆ ਦਵਾਂਗੇ। ਜਿੱਥੇ ਬਾਜ਼ਾਰੇ ਸੱਠ ਸੱਠ ਪੈਂਹਠ ਪੈਂਹਠ ਰੁਪਏ ਲੈ ਰਹੇ ਲਾਈਨਿੰਗ ਦਾ ਕੱਪੜਾ, ਅਸੀਂ ਤੁਹਾਨੂੰ ਗਰੰਟੀ ਦੇ ਨਾਲ ਚਾਲੀ ਰੁਪਏ ਲਾਈਨਿੰਗ ਦਾ, ਬਾਜ਼ਾਰ 'ਚ ਕਿਸੇ ਕੋ ਦੇ ਨਹੀਂ ਹੋਣੀ, ਇਹ ਗਰੰਟੀ ਏ ਕਿ ਕਿਉਂਕਿ ਸੂਟ ਹੁੰਦੇ ਨੇ ਸੋਹਣੇ ਤੇ ਵਧੀਆ ਤੇ ਲਾਈਨਿੰਗ ਵੀ ਵਧੀਆ ਲਾ ਲੈ, ਪਰ ਪੈਸੇ ਬਿਲਕੁਲ ਮਿੱਟੀ ਦੇ ਭਾਅ, ਚਾਲੀ ਰੁਪਏ ਲਾਈਨਿੰਗ, ਚਾਲੀ ਰੁਪਏ ਲਾਈਨਿੰਗ।
ਦੇਖੋ, ਸੂਟ ਤੁਸੀਂ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਚਾਲੀ ਚਾਲੀ ਹਜ਼ਾਰ ਦੇ ਵੀ ਲੈਂਦੇ ਆ, ਪਰ ਜਦੋਂ ਲਾਈਨਿੰਗ ਦਾ ਕੱਪੜਾ ਮਾੜਾ ਲਾ ਲੈਂਦੇ ਹੋ, ਸੂਟ ਸਾਡਾ ਹੋ ਜਾਂਦਾ ਖਰਾਬ। ਸਾਡੇ ਕੋਲ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਆ। ਇਹਦੀ ਵੀ ਗਾਰੰਟੀ ਦਿੰਨੇ ਆ ਰੰਗ ਦੀ, ਰੰਗ ਪੱਕਾ, ਰੰਗ ਫੇਟ ਨਹੀਂ ਹੋਣਾ, ਡੱਬ ਨਹੀਂ ਪੈਣਾ। ਇਸ ਤੋਂ ਉੱਪਰਲੀ ਰੇਂਜ ਵੀ ਸਾਡੇ ਕੋਲ ਬਹੁਤ ਸਾਰੀ ਹੈਗੀ ਆ। ਛੇਤੀ ਆ ਜਾਓ। ਸਾਡੇ ਕੋਲ ਪੰਜਾਹ ਰੁਪਏ ਦੀ ਕੁੜਤੀ, ਡੇਢ ਸੌ ਰੁਪਏ ਤੋਂ ਰੈਡੀਮੇਡ ਪਲਾਜੋ ਸੂਟ, ਦੋ ਸੌ ਰੁਪਏ ਦਾ ਦੁਪੱਟੇ ਨਾਲ ਸੂਟ। ਸਾਡੇ ਕੋਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਸ ਹੈਗੀਆਂ। ਸੋ ਤੁਸੀਂ ਆਹ ਵੀ ਦੇਖ ਲਿਆ, ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਆ, ਅਸੀਂ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇ ਦੇਣਾ। ਆਹ ਜਿਹੜੀਆਂ ਬਲੇਜ਼ਰਾਂ ਆ, ਇਹ ਵੀ ਤੁਹਾਨੂੰ ਮਿੱਟੀ ਦੇ ਭਾਅ ਦੇ ਦੇਣੀਆਂ। ਆਹ ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਆ, ਅਸੀਂ ਸੈਂਤੀ ਸੌ ਸੱਠ 'ਚ ਦੇ ਦੇਣਾ। ਆਹ ਜਿਹੜੀ ਸੋਲਾਂ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ ਦੇ ਵਿੱਚ ਆ, ਅਸੀਂ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਦੇ ਦੇਣੀ ਆ। ਆਹ ਜਿਹੜਾ ਕੁੜਤਾ ਪਜਾਮਾ ਸਤਾਰਾਂ ਅਠਾਰਾਂ ਸੌ ਤੋਂ ਸ਼ੁਰੂ ਹੁੰਦਾ, ਅਸੀਂ ਸੱਤ ਸੌ ਰੁਪਏ ਦੇ ਵਿੱਚ ਦੇ ਦੇਣਾ। ਐਦਾਂ ਦੀਆਂ ਬਾਸਕਟਾਂ ਦੇ ਵਿੱਚ ਜਿਹੜੇ ਡਿਜ਼ਾਈਨ ਬਹੁਤ ਸਾਰੇ ਆ। ਛੇਤੀ ਪਹੁੰਚ ਜਾਓ, ਨੰਬਰ ਸਕਰੀਨ ਤੇ ਆ। ਫਾਇਦੇ ਬਹੁਤ ਵੱਡੇ ਹੋਣੇ ਆ। ਰੱਖੜੀ ਦੇ ਤਿਉਹਾਰ ਤੇ ਸੇਲ ਲੱਗੀ ਆ, ਥੋੜੇ ਪੈਸਿਆਂ 'ਚ ਵਧੀਆ ਵੈਰਾਈਟੀ ਚੈਲੰਜ ਦੇ ਨਾਲ ਤੁਹਾਨੂੰ ਦਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.